ਮੈਂ ਤੇ ਕਿਸਾਨੀ ਕਿੱਤੇ ਦੇ ਨਾਲ ਸੰਬੰਧ ਰੱਖਦਾ ਤੇ ਮੇਰੇ ਵਰਗੇ ਇਨਸਾਨ ਉੱਤੇ ਵੀ ਇਹਨਾਂ ਨੇ ਐਫ ਆਈ ਆਰ ਕੱਟ ਦਿੱਤੀ ਆ ਵੀ ਤੁਸੀਂ ਸਵਾਲ ਕਿਉਂ ਪੁੱਛਿਆ। ਮੈਂ ਇਸੇ ਪਾਰਟੀ 'ਚ ਰਿਹਾ ਤੇ ਉਦੋਂ ਤੇ ਕਹਿੰਦੇ ਸੀ ਵੀ ਇਹ ਤੇ ਸਾਡੇ ਭਮੱਕੜ ਆ, ਵੱਡਾ ਬਲਬ ਭਾਲਦੇ ਵਿੱਚ ਜਾ ਕੇ ਵੱਜਦੇ ਆ ਤੇ ਬਲਬ ਫਿਊਜ਼। ਤੇ ਹੁਣ ਜੇ ਉਹੀ ਅਸੀਂ ਇਹਨਾਂ ਤੋਂ ਸਵਾਲ ਪੁੱਛਦੇ ਆ ਤੇ ਇਹਨਾਂ ਨੂੰ ਉੱਤੇ ਮਿਰਚਾਂ ਲੱਗਦੀਆਂ ਨੇ। ਜਿੰਨਾ ਅਸੀਂ ਅਕਾਲੀ ਤੇ ਕਾਂਗਰਸੀਆਂ ਦਾ ਭੰਡੀ ਪ੍ਰਚਾਰ ਕੀਤਾ ਲਾ ਲਓ ਵੀ ਉਹਨਾਂ ਨੂੰ ਮਾੜਾ ਚੰਗਾ ਬੋਲਿਆ, ਇਸ ਹਿਸਾਬ ਨਾਲ ਤੇ ਉਹਨਾਂ ਨੂੰ ਚਾਹੀਦਾ ਸੀ ਸਾਨੂੰ ਗੋਲੀ ਮਰਵਾ ਦਿੰਦੇ, ਪਰ ਸਾਨੂੰ ਕਿਸੇ ਨੇ ਓਏ ਤੱਕ ਵੀ ਨਹੀਂ ਆਖਿਆ ਤੇ ਸਾਰੇ ਹੀ ਮਿਲਦੇ ਵਰਤਦੇ ਰਹੇ ਆ ਵਧੀਆ, ਕਾਂਗਰਸੀ ਵੀ ਅਕਾਲੀ ਵੀ। ਪਰ ਆਹ ਕੰਮ ਆਹ ਤੇ ਜੱਗੋਂ ਵੱਖਰਾ ਹੀ ਹੋ ਗਿਆ ਵੀ ਕੰਮ ਸਾਡੇ ਨਾਲ ਤੇ। ਬੜਾ ਉਦਣ ਨਾ ਦੁੱਖ ਹੋਇਆ ਵੀ ਜਿਸ ਪਾਰਟੀ ਲਈ ਅਸੀਂ ਇੰਨੀ ਮਿਹਨਤ ਕੀਤੀ ਆ, ਇੰਨਾ ਇਹਨਾਂ ਦਾ ਪ੍ਰਚਾਰ ਕੀਤਾ, ਇੱਥੋਂ ਤੱਕ ਕਿ ਮੇਰੇ ਡੈਡੀ ਜੀ ਉਹਨਾਂ ਨੇ ਆਉਂਦਿਆਂ ਨੂੰ ਕਹਿਣਾ ਵੀ ਪੁੱਤ ਮੈਨੂੰ ਨਾ ਹੋਰ ਝੰਡੇ ਦੇ, ਮੈਂ ਫਲਾਣੇ ਦੇ ਘਰ ਉੱਤੇ ਵੀ ਲਾਉਣਾ, ਫਲਾਣੇ ਦੇ ਘਰ ਉੱਤੇ ਵੀ ਲਾਉਣਾ। ਉਹਨਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਵੇਖ ਕੇ ਤੇ ਮੈਨੂੰ ਬੜਾ ਦੁੱਖ ਹੋਇਆ ਵੀ ਇਹ ਕਿਸ ਤਰ੍ਹਾਂ ਦੀ ਸਰਕਾਰ ਚੁਣ ਲਈ ਆ। ਇੱਕ ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਵੀ ਉਹ ਠੀਕ ਹੈ, ਸ਼ੇਅਰ ਕਰਨੇ ਚਾਹੀਦੇ ਆ। ਉਸੇ ਸਿਲਸਿਲੇ ਵਿੱਚ ਉਹ ਪੋਸਟ ਨੂੰ ਮੈਂ ਲਾ ਲਓ ਵੀ ਇੱਕ ਤਰ੍ਹਾਂ ਨਾਲ ਰੀਪੋਸਟ ਕੀਤਾ ਤੇ ਉਸੇ ਦੇ ਚੱਕਰ ਵਿੱਚ ਸਾਨੂੰ ਨਵੇਂ ਸਾਲ ਵਾਲੇ ਦਿਨ ਮਿੰਟੂ ਵੀਰ ਤੋਂ ਪਤਾ ਲੱਗਾ ਗੁਰੂਸਰੀਏ ਤੋਂ ਵੀ ਸਾਡੇ ਉੱਤੇ ਵੀ ਐਫ ਆਈ ਆਰ ਹੋ ਗਈ ਆ। ਇਹੋ ਹੀ ਕਹਿੰਦੇ ਸੀ ਵੀ ਅਸੀਂ ਤੇ ਜੀ ਲੋਕਾਂ ਨੂੰ ਬੋਲਣ ਦਾ ਜਾਂ ਢੰਗ ਸਿਖਾਇਆ, ਸਵਾਲ ਪੁੱਛਣ ਦਾ ਢੰਗ ਸਿਖਾਇਆ, ਤੇ ਤੁਸੀਂ ਜਿਹੜਾ ਉਹ ਪੁੱਛੋ, ਤੇ ਜੇ ਪੁੱਛਿਆ ਤੇ ਇਹ ਆਪ ਹੀ ਚਿੜ ਮਨਾ ਗਏ ਆ। ਇਹਨਾਂ ਦਾ ਪ੍ਰਚਾਰ ਹੀ ਅਸੀਂ ਸੋਸ਼ਲ ਮੀਡੀਆ ਤੇ ਕਰਦੇ ਰਹੇ ਬਹੁਤ ਜ਼ਿਆਦਾ। ਇਹ ਹੁਣ ਇਹਨਾਂ ਨੂੰ ਸੋਸ਼ਲ ਮੀਡੀਆ ਤੋਂ ਡਰ ਲੱਗਣ ਲੱਗ ਪਿਆ। ਹੁਣ ਆ ਕਈ ਵੀਰਾਂ ਦੇ ਚੈਨਲ ਬੰਦ ਕਰੀ ਜਾਂਦੇ, ਕਾਪੀਰਾਈਟ ਸਟ੍ਰਾਈਕਾਂ ਮਾਰੀ ਜਾਂਦੇ ਆ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਪਿਛਲੇ ਕੁਝ ਦਿਨ ਪਹਿਲਾਂ ਮਾਨ ਸਰਕਾਰ ਦੇ ਵੱਲੋਂ ਆਰਟੀਆਈ ਐਕਟਿਵਿਸਟ ਅਤੇ ਪੱਤਰਕਾਰਾਂ ਦੇ ਉੱਤੇ ਕੁਝ ਪਰਚੇ ਦਰਜ ਕੀਤੇ ਗਏ ਸਨ, ਪਰ ਚਾਰ ਬੰਦੇ ਜੋ ਤਾਂ ਬਠਿੰਡੇ ਦੇ ਸਾਹਮਣੇ ਆਏ ਕਿ ਇਹ ਪੱਤਰਕਾਰਾਂ ਦੇ ਵੱਲੋਂ ਇੱਕ ਮਾਨਿਕ ਗੋਇਲ ਆਰਟੀਆਈ ਐਕਟਿਵਿਸਟ ਦੀ ਜੋ ਪੋਸਟ ਨੂੰ ਸ਼ੇਅਰ ਕੀਤਾ ਸੀਗਾ, ਪਰ ਪੰਜਵਾਂ ਬੰਦਾ ਅੱਜ ਸਾਹਮਣੇ ਆਇਆ ਜਿਨ੍ਹਾਂ ਦੇ ਵੱਲੋਂ ਸਿਰਫ ਨਾ ਤਾਂ ਇਹ ਕੋਈ ਪੱਤਰਕਾਰ ਹੈ, ਕਿਸਾਨੀ ਕਿੱਤੇ ਨਾਲ ਜੁੜਿਆ ਹੋਇਆ ਇਹ ਬੰਦਾ, ਬਸ ਇੱਕ ਮਾਨਿਕ ਗੋਇਲ ਦੀ ਪੋਸਟ ਨੂੰ ਇਹਨਾਂ ਨੇ ਸ਼ੇਅਰ ਕੀਤਾ ਸੀ, ਪਰ ਮਾਨ ਸਰਕਾਰ ਨੇ ਇਹਨਾਂ ਤੇ ਵੀ ਪਰਚਾ ਦਰਜ ਕੀਤਾ। ਤਾਂ ਬਾਈ ਹੋਰੀ ਅੱਜ ਇੱਥੇ ਬਠਿੰਡਾ ਦੇ ਧਰਨੇ ਦੇ ਵਿੱਚ ਪਹੁੰਚੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ, ਤੁਸੀਂ ਪੱਤਰਕਾਰੀ ਕਰਦੇ ਹੋ?
ਨਹੀਂ ਨਹੀਂ ਜੀ, ਮੈਂ ਤੇ ਕਿਸਾਨੀ ਕਿੱਤੇ ਦੇ ਨਾਲ ਸੰਬੰਧ ਰੱਖਦਾ ਤੇ ਜਿਹੜੇ ਪੰਜਾਬ ਦੇ ਮੁੱਦੇ ਆ ਉਹ ਚਲੋ ਵੀ ਇੱਕ ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਵੀ ਉਹ ਠੀਕ ਹੈ, ਸ਼ੇਅਰ ਕਰਨੇ ਚਾਹੀਦੇ ਆ। ਤੇ ਉਸੇ ਸਿਲਸਿਲੇ ਵਿੱਚ ਉਹ ਪੋਸਟ ਨੂੰ ਮੈਂ ਲਾ ਲਓ ਵੀ ਇੱਕ ਤਰ੍ਹਾਂ ਨਾਲ ਰੀਪੋਸਟ ਕੀਤਾ ਤੇ ਉਸੇ ਦੇ ਚੱਕਰ ਵਿੱਚ ਸਾਨੂੰ ਨਵੇਂ ਸਾਲ ਵਾਲੇ ਦਿਨ ਮਿੰਟੂ ਵੀਰ ਤੋਂ ਪਤਾ ਲੱਗਾ ਗੁਰੂਸਰੀਏ ਤੋਂ ਵੀ ਸਾਡੇ ਉੱਤੇ ਵੀ ਐਫ ਆਈ ਆਰ ਹੋ ਗਈ ਆ।
ਹੂੰ
ਤੇ
ਜਿਵੇਂ ਕਿ ਇਹ ਪ- ਪਿਛਲੇ ਬਾਰਾਂ ਤਰੀਕ ਦੀ ਇਹ ਕੀਤੀ ਗਈ ਹੈ ਐਫ ਆਈ ਆਰ, ਪਰ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੇਰੇ ਤੇ ਐਫ ਆਈ ਆਰ ਦਰਜ ਹੋ ਗਈ?
ਹਾਂਜੀ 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 ਮੈਨੂੰ ਨਵੇਂ ਸਾਲ ਵਾਲੇ ਦਿਨ ਜਦੋਂ ਮੈਂ ਤੇ ਲੋਕੀ ਵਧਾਈਆਂ ਦੇ ਸੰਦੇਸ਼ ਇੱਕ ਦੂਜੇ ਨੂੰ ਦੇਣ ਦਿਆ ਸੀ ਤੇ ਮੈਂ ਸਵੇਰੇ ਉੱਠਿਆ ਤੇ ਮੈਂ ਵੇਖਿਆ ਤੇ ਮੇਰਾ ਉਹਦੇ ਵਿੱਚ ਨਾਂ ਆਉਂਦਿਆ ਸੀ।
ਹੂੰ
ਫਿਰ ਮੈਂ ਰਤਨਵੀਰ ਦੇ ਪੇਜ ਤੇ ਜਾ ਕੇ ਵੇਖਿਆ ਤੇ ਉਹਦੇ ਵਿੱਚ ਮੈਨੂੰ ਤੇ ਇਹ ਸੀ ਵੀ ਮੇਰੇ ਵਰਗਾ ਆਮ ਇਨਸਾਨ ਜਿਹੜਾ ਲਾ ਲਓ ਖੇਤੀ ਕਿੱਤੇ ਨਾਲ ਰੱਖਦਾ ਸੰਬੰਧ, ਜਿਹਦਾ ਕੋਈ ਇਹੋ ਜਿਹਾ ਵਾਹ ਵਾਸਤਾ ਨਹੀਂ ਆ, ਤੇ ਉਹ ਮੇਰੇ ਵਰਗੇ ਇਨਸਾਨ ਉੱਤੇ ਵੀ ਇਹਨਾਂ ਨੇ ਐਫ ਆਈ ਆਰ ਕੱਟ ਦਿੱਤੀ ਆ ਵੀ ਤੁਸੀਂ ਸਵਾਲ ਕਿਉਂ ਪੁੱਛਿਆ। ਮੈਂ ਇਸੇ ਪਾਰਟੀ 'ਚ ਰਿਹਾ, ਦੋ ਹਜ਼ਾਰ ਚੌਦਾਂ ਤੋਂ ਮੈਂ ਇਸੇ ਪਾਰਟੀ ਨੂੰ ਵੋਟਾਂ ਪਾਈਆਂ। ਉਹ ਤੋਂ ਬਾਅਦ ਵਿੱਚ ਮੈਂ ਇਹਨਾਂ ਦਾ ਜਿਹੜਾ ਆ ਉਹ ਬੂਥ ਇੰਚਾਰਜ ਰਿਹਾ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ। ਜਿਹੜੇ ਉਦੋਂ ਦੇ ਚਲੋ ਕੈਂਡੀਡੇਟ ਇਹਨਾਂ ਦਾ ਭਾਵੇਂ ਉਹ ਇਹਨਾਂ ਤੋਂ ਵੱਖ ਹੋ ਗਏ ਆ, ਪਰ ਉਹ ਕੈਂਡੀਡੇਟ ਹਜੇ ਵੀ ਮੇਰੇ ਨਾਲ ਆਉਂਦੇ ਜਾਂਦੇ ਆ, ਮੇਰੇ ਨਾਲ ਵਰਤਦੇ ਆ। ਤੇ ਉਹ ਤੋਂ ਬਾਅਦ ਵਿੱਚ ਅਸੀਂ ਬਾਈ ਵਿੱਚ ਜਦੋਂ ਇਲੈਕਸ਼ਨਾਂ ਸੀ, ਅਸੀਂ ਵੀਹ ਵਿੱਚ ਹੀ ਜਿਹੜੀ ਕੰਪੇਨਿੰਗ ਸ਼ੁਰੂ ਕਰਤੀ। ਅਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਤੇ ਇਹਨਾਂ ਦੀਆਂ ਜਿਹੜੀਆਂ ਅਸੀਂ ਮੀਟਿੰਗਾਂ ਕਰਦੇ ਰਹੇ ਹਾਂ। ਤੇ ਉਹ ਤੋਂ ਬਾਅਦ ਵਿੱਚ ਜਿੰਨਾ ਅਸੀਂ ਅਕਾਲੀ ਤੇ ਕਾਂਗਰਸੀਆਂ ਦਾ ਭੰਡੀ ਪ੍ਰਚਾਰ ਕੀਤਾ, ਲਾ ਲਓ ਵੀ ਉਹਨਾਂ ਨੂੰ ਮਾੜਾ ਚੰਗਾ ਬੋਲਿਆ, ਇਸ ਹਿਸਾਬ ਨਾਲ ਤੇ ਉਹਨਾਂ ਨੂੰ ਚਾਹੀਦਾ ਸੀ ਸਾਨੂੰ ਗੋਲੀ ਮਰਵਾ ਦਿੰਦੇ, ਪਰ ਸਾਨੂੰ ਕਿਸੇ ਨੇ ਓਏ ਤੱਕ ਵੀ ਨਹੀਂ ਆਖਿਆ ਤੇ ਸਾਰੇ ਹੀ ਮਿਲਦੇ ਵਰਤਦੇ ਰਹੇ ਆ ਵਧੀਆ, ਕਾਂਗਰਸੀ ਵੀ ਅਕਾਲੀ ਵੀ। ਪਰ ਆਹ ਕੰਮ ਆਹ ਤੇ ਜੱਗੋਂ ਵੱਖਰਾ ਹੀ ਹੋ ਗਿਆ ਵੀ ਕੰਮ ਸਾਡੇ ਨਾਲ ਤੇ।
ਤੁਸੀਂ ਇਹਦੇ ਆਮ ਆਦਮੀ ਪਾਰਟੀ ਦੀ ਕੰਪੇਨ ਵੀ ਤੁਸੀਂ ਕੀਤੀ ਹੈ, ਮੁੱਖ ਵਰਕਰ ਰਹੇ ਹੋ ਆਮ ਆਦਮੀ ਪਾਰਟੀ ਦੇ।
ਹਾਂਜੀ ਹਾਂਜੀ।
ਤੁਸੀਂ ਐਮਐਲਏ ਸਾਹਿਬ ਨਾਲ ਗੱਲ ਕੀ ਬਾਤ ਕੀਤੀ ਆਪਣੇ ਏਰੀਏ ਦੇ ਕਿ ਯਾਰ ਆਹ ਕੀ ਕਰਤਾ ਤੁਸੀਂ, ਤਾਂ ਮੈਂ ਤਾਂ ਤੁਹਾਡਾ ਮੇਨ ਵਰਕਰ ਸੀਗਾ,
ਨਹੀਂ ਨਹੀਂ ਵੀਰ ਜੀ, ਅਸਲ 'ਚ ਨਾ ਸਾਡਾ ਕੰਮ ਇਹਨਾਂ ਨੇ ਜਿੱਤਦਿਆਂ ਸਾਰ ਹੀ ਨਿਬੜ ਗਿਆ ਸੀ ਸਾਡਾ।
ਪੁਰਾਣੇ ਵਰਕਰਾਂ ਨੂੰ ਬਾਹਰ ਕਰਤਾ ਜੀ?
ਹਾਂਜੀ ਹਾਂਜੀ, ਬਸ ਸਰਕਾਰ ਉਧਰੋਂ ਬਣੀ ਆ, ਕਿਉਂਕਿ ਅਸੀਂ ਪਹਿਲਾਂ ਵੀ ਜਦੋਂ ਲੋਕਾਂ ਦੇ ਵਿੱਚ ਜਾਂਦੇ ਸੀ, ਅਸੀਂ ਇਹ ਲੋਕਾਂ ਨੂੰ ਕਹਿੰਦੇ ਸੀ ਵੀ ਜਿਸ ਦਿਨ ਇਹ ਪਾਰਟੀ ਕੋਈ ਗਲਤ ਫੈਸਲਾ ਕਰੂਗੀ, ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਤੇ ਉਸੇ ਸਿਲਸਿਲੇ ਵਿੱਚ ਵੀ ਅਸੀਂ ਜਦੋਂ ਇਹਨਾਂ ਨੇ ਰਾਜ ਸਭਾ ਦੇ ਮੈਂਬਰ ਬਾਹਰਲੇ ਬਣਾਏ ਆ, ਅਸੀਂ ਇੱਕ Facebook ਪੋਸਟ ਰਾਹੀਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਜਿਹੜੇ ਬਾਨਵੇਂ ਐਮ ਐਲ ਏ ਆ ਉਹ ਤੁਹਾਨੂੰ ਪੰਜਾਬ ਤੋਂ ਮਿਲੇ ਆ, ਤੇ ਆਹ ਜਿਹੜੇ ਰਾਜ ਸਭਾ ਦੇ ਮੈਂਬਰ ਇਹ ਬਾਹਰਲੇ ਕਿਉਂ? ਇਹ ਤੋਂ ਹੀ ਲਾ ਲਓ ਵੀ ਐਮ ਐਲ ਏ ਸਾਹਿਬ ਵੀ ਚਿੜ ਮਨਾ ਗਏ ਸਾਡੇ ਤੋਂ। ਫਿਰ ਹੌਲੀ ਹੌਲੀ ਸਾਡੇ ਨਾਲ ਬੜਾ ਕੁਝ ਹੋਇਆ ਜਿਹੜਾ ਮੈਂ ਔਨ ਕੈਮਰਾ ਨਹੀਂ ਦੱਸ ਸਕਦਾ, ਧਮਕੀਆਂ ਕਈ ਕੁਝ। ਪਰ ਚਲੋ ਜੇ ਉਹ ਕੰਮ ਨਿਬੜਿਆ ਸੀ ਤੇ ਆਹ ਨਵਾਂ ਹੀ ਐਫ ਆਈ ਆਰ ਵਾਲਾ ਇਹਨਾਂ ਸਾਨੂੰ ਗਿਫਟ ਦੇ ਦਿੱਤਾ। ਕੋਈ ਨਹੀਂ, ਪੰਜਾਬ ਦੇ ਜਾਏ ਆ, ਸਾਨੂੰ ਐਫ ਆਈ ਆਰ ਵੀ ਕਬੂਲ ਆ ਇਹਨਾਂ ਦੀ।
ਕਿਉਂਕਿ ਲੋਕਤੰਤਰ ਦੇਸ਼ ਹੈ, ਲੋਕਤੰਤਰ ਦੇ ਵਿੱਚ ਚਾਹੇ ਕੋਈ ਪੱਤਰਕਾਰ ਹੈ, ਪੱਤਰਕਾਰ ਤਾਂ ਚਲੋ ਮੰਨਦੇ ਉਹਦਾ ਰਾਈਟ ਹੈ, ਸਵਾਲ ਪੁੱਛ ਸਕਦਾ, ਪਰ ਆਮ ਨਾਗਰਿਕ ਨੂੰ ਵੀ ਇੱਕ ਹੱਕ ਹੈ ਕਿ ਉਹ ਆਪਣੇ ਸੀਐਮ ਨੂੰ ਜਾਂ ਆਪਣੇ ਐਮਐਲਏ ਨੂੰ, ਕਿਉਂਕਿ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ, ਉਹ ਸਵਾਲ ਪੁੱਛ ਸਕਦਾ।
ਹਾਂਜੀ,
ਪਰ ਸਵਾਲ ਪੁੱਛਣ ਤੇ ਤਲਖੀ ਦਿਖਾਉਣਾ, ਕੀ ਲੱਗਦਾ ਕਿ ਸੱਤਰ ਸਾਲਾਂ ਦਾ ਬਦਲਾਅ ਹੈ ਪਿਛਲੇ?
ਵੇਖੋ ਜੀ, ਇਹ ਪਹਿਲਾਂ ਸਾਨੂੰ ਇਹੋ ਕਹਿੰਦੇ ਸੀ ਵੀ ਲੀਡਰਾਂ ਨੂੰ ਸਵਾਲ ਪੁੱਛੋ, ਲੀਡਰ ਤੁਹਾਡੇ ਟੈਕਸ ਦਾ ਪੈਸਾ, ਤੁਸੀਂ ਸਵੇਰੇ ਉੱਠਦੇ ਜੇ ਖੱਫਣ ਤੱਕ ਦਾ ਇਹ ਕਹਿੰਦੇ ਸੀ ਵੀ ਟੈਕਸ ਜਾਂਦਾ। ਤੇ ਫਿਰ ਜੇ ਸਾਡੇ ਟੈਕਸ ਦਾ ਪੈਸਾ ਜੇ ਲੋਕਾਂ ਨੇ ਨਹੀਂ ਸਵਾਲ ਪੁੱਛਣਾ ਤੇ ਫਿਰ ਪੁੱਛਣਾ ਕਿਹਨੇ ਆ? ਤੇ ਨਾਲੇ ਇਹਦੇ ਵਿੱਚ ਇਹ ਇਹੋ ਹੀ ਕਹਿੰਦੇ ਸੀ ਵੀ ਅਸੀਂ ਤੇ ਜੀ ਲੋਕਾਂ ਨੂੰ ਬੋਲਣ ਦਾ ਜਾ ਢੰਗ ਸਿਖਾਇਆ, ਸਵਾਲ ਪੁੱਛਣ ਦਾ ਢੰਗ ਸਿਖਾਇਆ, ਤੇ ਤੁਸੀਂ ਜਿਹੜਾ ਉਹ ਪੁੱਛੋ, ਤੇ ਜੇ ਪੁੱਛਿਆ ਤੇ ਇਹ ਆਪ ਹੀ ਚਿੜ ਮਨਾ ਗਏ ਆ।
ਤੇ ਉਦੋਂ ਤੇ ਕਹਿੰਦੇ ਸੀ ਵੀ ਇਹ ਤੇ ਸਾਡੇ ਭਮੱਕੜ ਆ, ਵੱਡਾ ਬਲਬ ਭਾਲਦੇ ਵਿੱਚ ਜਾ ਕੇ ਵੱਜਦੇ ਆ ਤੇ ਬਲਬ ਫਿਊਜ਼। ਤੇ ਹੁਣ ਜੇ ਉਹੀ ਹੀ ਅਸੀਂ ਇਹਨਾਂ ਤੋਂ ਸਵਾਲ ਪੁੱਛਦੇ ਆ ਤੇ ਇਹਨਾਂ ਨੂੰ ਉੱਤੇ ਮਿਰਚਾਂ ਲੱਗਦੀਆਂ ਨੇ ਵੀ ਸਾਨੂੰ ਸਵਾਲ ਕਿਉਂ ਪੁੱਛਦੇ ਹੋ। ਇਹ ਤੇ ਵੱਖਰੀ ਸਰਕਾਰ ਆ ਇੱਕ ਤਰ੍ਹਾਂ ਨਾਲ।
ਕਿਉਂਕਿ ਇਹ ਵੀ ਸੋਸ਼ਲ ਮੀਡੀਆ ਦੇ ਥਰੂ ਹੀ ਸਰਕਾਰ ਪਹੁੰਚੀ ਹੈ। ਲੋਕਾਂ ਨੂੰ ਕਹਿੰਦੇ ਕਿ ਸਾਡੀਆਂ ਪੋਸਟਾਂ ਪਾਓ, ਸਾਡੀਆਂ ਪੋਸਟਾਂ ਸ਼ੇਅਰ ਕਰੋ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਜੇਕਰ ਹੁਣ ਕੁਝ ਗਲਤ ਕਰ ਰਹੇ ਲੋਕ ਕੋਈ ਪੋਸਟ ਸ਼ੇਅਰ ਕਰਦੇ ਤਾਂ ਉਹਨਾਂ ਤੇ ਪਰਚੇ ਪਾ ਦਿੰਦੇ ਆ।
ਪਰਚੇ ਪਾ ਦਿੰਦੇ ਆ। ਇਹੋ ਹੀ ਵੀ ਬਹੁਤ ਹੀ ਜ਼ਿਆਦਾ ਨਾ ਇਹਨਾਂ ਨੇ ਇੰਨੀ ਸਾਨੂੰ ਇਹਨਾਂ ਤੋਂ ਆਸ ਸੀ ਵੀ ਇਹ ਆਊਗੀ, ਕੋਈ ਬਦਲਾਅ ਆਊਗਾ, ਰਵਾਇਤੀ ਪਾਰਟੀਆਂ ਸਾਈਡ ਹੋਣਗੀਆਂ, ਕੁਝ ਚੰਗਾ ਕਰਕੇ ਵਿਖਾਉਣਗੀਆਂ। ਬੜਾ ਕੁਝ ਅਸੀਂ ਇਹਨਾਂ ਦਾ ਪ੍ਰਚਾਰ ਹੀ ਅਸੀਂ ਸੋਸ਼ਲ ਮੀਡੀਆ ਤੇ ਕਰਦੇ ਰਹੇ ਬਹੁਤ ਜ਼ਿਆਦਾ, ਤੇ ਇਹ ਹੁਣ ਇਹਨਾਂ ਨੂੰ ਸੋਸ਼ਲ ਮੀਡੀਆ ਤੋਂ ਡਰ ਲੱਗਣ ਲੱਗ ਪਿਆ। ਹੁਣ ਆਹ ਕਈ ਵੀਰਾਂ ਦੇ ਚੈਨਲ ਬੰਦ ਕਰੀ ਜਾਂਦੇ, ਕਾਪੀਰਾਈਟ ਸਟ੍ਰਾਈਕਾਂ ਮਾਰੀ ਜਾਂਦੇ ਆ, ਵੀ ਇੱਕ ਤਰ੍ਹਾਂ ਨਾਲ ਲੋਕਾਂ ਦਾ ਜਿਹੜਾ ਹੱਕ ਆ ਆਵਾਜ਼ ਵੀ ਬੋਲਣ ਦਾ, ਉਹ ਵੀ ਇਹ ਖੋਹਣਾ ਚਾਹੁੰਦੇ ਆ। ਤੇ ਕੋਈ ਨਹੀਂ ਵੀ ਬਾਕੀ ਠੀਕ ਆ, ਤੇ ਆ ਗਿਆ ਰਹਿ ਗਿਆ ਥੋੜ੍ਹਾ ਟਾਈਮ, ਇਹਨਾਂ ਨੂੰ ਦੱਸਾਂਗੇ ਪਿੰਡਾਂ ਵਿੱਚ ਤੇ ਵੀ ਕਿਸ ਤਰ੍ਹਾਂ ਇਹ ਲੋਕਾਂ ਨੂੰ ਇਸ ਤਰ੍ਹਾਂ ਐਫ ਆਈ ਆਰ ਪਾਈ ਜਾਂਦੀ ਹੈ।
ਜਿਵੇਂ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਸਾਡੀ ਸਰਕਾਰ ਜਦੋਂ ਬਣੇਗੀ ਤਾਂ ਸੱਥਾਂ ਦੇ ਵਿੱਚੋਂ ਚੱਲੇਗੀ, ਕੀ ਲੱਗਦਾ ਕਿ ਸੱਥਾਂ 'ਚੋਂ ਸਰਕਾਰ ਚੱਲਦੀ ਹੈ? ਤੁਸੀਂ ਵੀ ਇੱਕ ਪਿੰਡ ਤੋਂ ਆਏ ਹੋ, ਤੁਹਾਡੇ ਪਿੰਡ ਦੇ ਵਿੱਚ ਕਦੇ ਮੁੱਖ ਮੰਤਰੀ ਸਾਹਿਬ ਪਹੁੰਚੇ ਨੇ?
ਨਹੀਂ ਨਹੀਂ, ਸਾਡੇ ਤੇ ਐਮ ਐਲ ਏ ਨਹੀਂ ਪਹੁੰਚਿਆ ਜੀ, ਮੁੱਖ ਮੰਤਰੀ ਚਲੋ ਦੂਰ ਦੀ ਗੱਲ ਆ। ਮੇਰੇ ਪਿੱਛੇ ਜੇ ਕਾਫੀ ਪੁਰਾਣੀ ਆ ਖਬਰ, ਮੇਰੇ ਪਿੰਡ ਸੱਤ ਬੱਚੇ ਜਿਹੜੇ ਆ ਨਾ, ਉਹ ਬੱਸ ਡਿੱਗੀ ਸੀ ਨਹਿਰ ਤੋਂ ਸੋਲਾਂ 'ਚ ਤੇ ਮਰ ਗਏ ਸੀ। ਉਦੋਂ ਭਗਵੰਤ ਮਾਨ ਸਾਹਿਬ ਵੀ ਗਏ ਸੀ, ਐਮ ਪੀ ਸੀ ਇਹ, ਮੈਂ ਹੀ ਹਾਂ, ਅਸੀਂ ਹਾਂ ਜਿਹੜੇ ਇਹਨਾਂ ਦਾ welcome ਉੱਥੇ ਕੀਤਾ ਸੀ।
ਹੂੰ
ਤੇ ਉਹ ਹਜੇ ਤੱਕ ਤੁਸੀਂ ਜਾ ਕੇ ਵੇਖੋ ਵੀ ਚਲੋ ਇੱਕ ਤੇ ਚਲੋ ਇਹ ਕਿਸੇ ਹੋਰ ਪਾਰਟੀ ਨੇ ਬਣਾ ਤਾ, ਜਿਹੜਾ ਦੂਜਾ ਪੁਲ ਆ ਉਹ ਹਜੇ ਵੀ ਉਹਦੀ ਇੰਨੀ ਹਾਲਤ ਖਸਤਾ ਆ ਵੀ ਇਹ ਉਹ 'ਤੇ ਵੀ ਕੋਈ ਉਡੀਕਣ ਦਾ ਵੀ ਕੋਈ ਇੱਥੇ ਡਿੱਗੇ ਮਰੇ ਤੇ ਫਿਰ ਜਾ ਕੇ ਵੀ ਅਸੀਂ ਕਿਸੇ ਪਾਸੇ ਕਰੀਏ।
ਹੂੰ
ਕੋਈ ਪਿੰਡ ਦਾ ਵਿਕਾਸ ਨਹੀਂ ਆ, ਬਸ ਇੱਕ ਇਹੋ ਹੀ ਆ ਵੀ ਵਿਗਿਆਪਨ ਹੀ ਆ ਵੀ ਕਦੀ ਅਸੀਂ ਆਹ ਕਰਤਾ ਆਹ ਕਰਤਾ, ਗਰਾਊਂਡ ਜ਼ੀਰੋ 'ਤੇ ਜਿਹੜਾ ਆ ਨਾ ਉਹ ਕੁਝ ਨਹੀਂ ਹੈਗਾ।
ਹੂੰ ਤੁਸੀਂ ਜਦੋਂ ਪੋਸਟ ਸ਼ੇਅਰ ਕੀਤੀ, ਤੁਹਾਨੂੰ ਕੋਈ ਫੋਨ ਕਾਲ ਆਈ ਹੋਵੇ ਸਰਕਾਰ ਦੇ ਵੱਲੋਂ ਵੀ ਤੁਸੀਂ ਇਹ ਚੀਜ਼ ਕਿਉਂ ਕੀਤੀ, ਜਾਂ ਸਿੱਧਾ ਐਫ ਆਈ ਆਰ the he gift ਮਿਲਿਆ ਸੀ ਨਵੇਂ ਸਾਲ ਤੇ?
ਹਾਂਜੀ ਹਾਂਜੀ ਬਿਲਕੁਲ, ਉਹ ਐਫ ਆਈ ਆਰ ਵਿੱਚ ਹੀ ਇਹਨਾਂ ਨਾਮਜ਼ਦ ਕਰਤਾ, ਕੋਈ ਇਹਨਾਂ ਦੱਸਿਆ ਨਹੀਂ ਵੀ ਜਾਂ ਵੀ ਆਹ ਗੱਲ ਆ, ਮੇਰਾ ਕੋਈ ਉਹਨਾਂ ਪੁੱਛਿਆ ਨਹੀਂ ਵੀ ਤਾਂ ਹਾਂਜੀ ਤੁਸੀਂ ਆਪਣਾ ਪੱਖ ਕੀ ਰੱਖਦੇ ਜੇ, ਜਾਂ ਪ੍ਰੋਪਰ ਕੋਈ ਇਨਵੈਸਟੀਗੇਸ਼ਨ ਹੁੰਦੀ ਆ ਜਾਂ ਕੋਈ ਢੰਗ ਤਰੀਕਾ ਹੁੰਦਾ ਵੀ ਪ੍ਰੋਫੈਸ਼ਨਲ ਤੌਰ 'ਤੇ ਪੰਜਾਬ ਪੁਲਿਸ ਨੂੰ ਕੰਮ ਕਰਨਾ ਚਾਹੀਦਾ।
ਵੀ ਤੁਹਾਡੇ ਤੇ ਐਫ I R ਦਰਜ ਹੋਈ ਹੈ?
ਇਸ ਤਰ੍ਹਾਂ ਦੇ ਦਬਾਅ ਵਿੱਚ ਆ ਕੇ ਜਿਹੜਾ ਨਾ ਉਹ ਕੰਮ ਨਹੀਂ ਕਰਨਾ ਚਾਹੀਦਾ। ਫਿਰ ਚਲੋ ਬਾਅਦ ਵਿੱਚ ਸਾਨੂੰ ਸਾਡੇ ਯੂਨੀਅਨ ਦੇ ਆਗੂ ਆ, ਉਹਨਾਂ ਨੂੰ ਫੋਨ ਆਇਆ ਸੀ ਵੀ ਇਹਨਾਂ ਦੇ ਜਿਹੜਾ ਇੰਟੈਲੀਜੈਂਸ ਵੱਲੋਂ ਤੇ ਦੂਜੇ ਵੀ ਉਹਨਾਂ ਪੁੱਛਿਆ ਮੇਰੇ ਬਾਰੇ ਵੀ ਇਹ ਬੰਦਾ ਵੀ ਪੱਤਰਕਾਰ ਆ, ਉਹਨਾਂ ਕਿਹਾ ਵੀ ਨਹੀਂ ਇਹ ਤੇ ਕਿਸਾਨੀ ਕਿੱਤੇ ਨਾਲ ਸੰਬੰਧ ਰੱਖਦਾ।
ਹੂੰ ਹੂੰ
ਤੇ ਚਲੋ ਬਾਕੀ ਠੀਕ ਆ, ਬਾਕੀ ਜੋ ਹੋਣਾ ਸੀ ਉਹ ਤੇ ਸਾਨੂੰ ਵੀ ਪਤਾ ਸੀ ਵੀ ਇਸ ਪਰਚੇ ਵਿੱਚ ਕੁਝ ਨਹੀਂ ਹੈਗਾ, ਅਸੀਂ ਕੋਈ ਨਜਾਇਜ਼ ਨਹੀਂ ਕੀਤਾ, ਸਵਾਲ ਪੁੱਛਣਾ ਸਾਡਾ ਹੱਕ ਆ, ਇਹੋ ਕਹਿੰਦੇ ਸੀ, ਅਸੀਂ ਪੁੱਛਿਆ ਤੇ ਅਗਾਂਹ ਵੀ ਪੁੱਛਦੇ ਰਵਾਂਗੇ।
ਹੂੰ ਕਿਉਂਕਿ ਇੱਕ ਪੱਤਰਕਾਰ ਤਾਂ ਚਲੋ ਸਵਾਲ ਕਰ ਸਕਦਾ, ਪਰ ਆਮ ਇੱਕ ਨਾਗਰਿਕ ਤੇ ਖੇਤੀਬਾੜੀ ਕਰਦੇ ਬੰਦੇ ਤੇ ਇੱਕ ਐਫ ਆਈ ਆਰ ਦਰਜ ਕਰ ਦੇਣਾ, ਇਹ ਕੋਈ ਚੰਗੀ ਗੱਲ ਲੱਗਦੀ ਹੈ?
ਵੇਖੋ ਜੀ, ਇਹ ਮੈਂ ਆਪਣੇ ਬਾਪ ਨੂੰ ਜ਼ਿੰਦਗੀ ਵਿੱਚ ਕਦੀ ਰੋਂਦਿਆਂ ਨਹੀਂ ਵੇਖਿਆ। ਜਿੱਦਣ ਇਹਨਾਂ ਐਫ ਆਈ ਆਰ ਕੀਤੀ ਆ, ਉਹ ਮੇਰੇ ਸਾਹਮਣੇ ਖੜਾ ਸੀ ਤੇ ਮੇਰੇ ਅੱਗੇ ਹੱਥ ਜੋੜ ਕੇ ਕਹਿੰਦਾ ਵੀ ਪੁੱਤ, ਆਪਾਂ ਵੀ ਆਹ ਕੰਮ ਵਿੱਚੋਂ ਨਿਕਲੀਏ ਤੇ ਤੂੰ ਇਹ ਇਸ ਤਰ੍ਹਾਂ ਦੀ ਪੋਸਟ ਜਾਂ ਬੋਲਣਾ, ਸਾਡਾ ਤੇ ਤੂੰ ਹੀ ਆ ਸਹਾਰਾ, ਹੋਰ ਕੋਈ ਸਾਡਾ ਹੈਗਾ ਵੀ ਨਹੀਂ ਆ। ਤੇ ਬੜਾ ਉਦਣ ਨਾ ਦੁੱਖ ਹੋਇਆ ਵੀ ਜਿਸ ਪਾਰਟੀ ਲਈ ਅਸੀਂ ਇੰਨੀ ਮਿਹਨਤ ਕੀਤੀ ਆ, ਇੰਨਾ ਇਹਨਾਂ ਦਾ ਪ੍ਰਚਾਰ ਕੀਤਾ, ਇੱਥੋਂ ਤੱਕ ਕਿ ਮੇਰੇ ਡੈਡੀ ਜੀ, ਮੈਂ ਬਾਹਰ ਪ੍ਰਚਾਰ ਕਰਨਾ ਤੇ ਉਹਨਾਂ ਨੇ ਆਉਂਦਿਆਂ ਨੂੰ ਕਹਿਣਾ ਵੀ ਪੁੱਤ ਮੈਨੂੰ ਨਾ ਹੋਰ ਝੰਡੇ ਦੇ, ਮੈਂ ਫਲਾਣੇ ਦੇ ਘਰ ਉੱਤੇ ਵੀ ਲਾਉਣਾ, ਫਲਾਣੇ ਦੇ ਘਰ ਉੱਤੇ ਵੀ ਲਾਉਣਾ। ਪਿੰਡ 'ਚ ਉਹਨਾਂ ਬੜਾ ਵਰਕ ਵੀ ਕੀਤਾ, ਲੋਕਾਂ ਦੇ ਘਰ ਜਾ ਕੇ ਕਿਹਾ। ਪਰ ਉਹੋ ਜਿਹੇ ਇਨਸਾਨ, ਇੱਕ ਭਲਾ ਲੋਕ ਮੇਰਾ ਪਿਤਾ ਜੀ ਇਨਸਾਨ ਨੇ, ਉਹਨਾਂ ਨੂੰ ਉਹਨਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਵੇਖ ਕੇ ਤੇ ਮੈਨੂੰ ਬੜਾ ਦੁੱਖ ਹੋਇਆ ਵੀ ਇਹ ਕਿਸ ਤਰ੍ਹਾਂ ਦੀ ਸਰਕਾਰ ਚੁਣ ਲਈ ਆ ਵੀ ਸਾਡੇ ਮਾਂ ਪਿਓ ਦੇ ਅੱਖਾਂ ਵਿੱਚ ਹੰਝੂ ਆ ਗਏ ਇਹਨਾਂ ਦੇ ਕਰਕੇ। ਵੀ ਮੈਂ ਤੇ ਹੁਣ ਇੱਥੇ ਕੁਝ ਸ਼ਬਦ ਉਹੋ ਜਿਹੇ ਨੇ ਜਿਹੜੇ ਮੈਂ ਇੱਥੇ ਕਹਿ ਨਹੀਂ ਸਕਦਾ, ਪਰ ਬਹੁਤ ਹੀ ਮੈਂ ਜਿੰਨੀ ਵੀ ਇਹਦੀ ਨਿਖੇਧੀ ਹੋ ਸਕਦੀ ਮੈਂ ਕਰਦਾ। ਤੇ ਇਹ ਥੋੜ੍ਹਾ ਜਿਹਾ ਜੇ ਠੀਕ ਹੈ ਇਹਨਾਂ ਨੂੰ ਕੋਈ ਪੰਜਾਬ ਦਾ ਦਰਦ ਹੈਗਾ, ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਥੋੜ੍ਹਾ ਜਿਹਾ ਥੱਲੇ ਵੇਖੋ। ਤੁਹਾਨੂੰ ਠੀਕ ਹੈ ਗਰਾਊਂਡ ਦਾ ਵੀ ਪਤਾ ਆ, ਤੁਸੀਂ ਇੱਥੇ ਪਹਿਲਾਂ ਵਿਚਰਦੇ ਰਹੇ ਜੇ, ਹੁਣ ਤੁਸੀਂ ਆਪਣੀਆਂ ਗੱਲਾਂ ਕਈਆਂ ਤੋਂ ਭੱਜਣ ਦਾ ਜੇ, ਤੇ ਥੋੜ੍ਹਾ ਜਿਹਾ ਇਹ ਵੇਖੋ ਵੀ ਤੁਸੀਂ ਕੀ ਆਮ ਲੋਕਾਂ ਨਾਲ ਕਰਨ ਦਾ ਜੇ, ਤੇ ਕਿਤੇ ਨਾ ਕਿਤੇ ਤੁਹਾਨੂੰ ਇਹ ਡੂੰਘੇ ਪਾਣੀ ਲੈ ਕੇ ਜਾਊਗਾ ਕੰਮ।
ਦੋ ਹਜ਼ਾਰ ਸਤਾਈ ਦੇ ਵੀ ਇਲੈਕਸ਼ਨ ਆਉਣ ਵਾਲੇ ਨੇ, ਜਿਵੇਂ ਤੁਸੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਕੰਪੇਨ ਕੀਤੀ, ਸਰਕਾਰ ਦਾ ਪੱਖ ਲਾਇਆ, ਵੋਟਾਂ ਮੰਗੀਆਂ, ਕੀ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਵੋਟਾਂ ਮੰਗੋਗੇ?
ਹਾਂਜੀ। ਨਹੀਂ ਨਹੀਂ ਵੀਰ ਜੀ, ਹੁਣ ਤੇ ਬਸ ਲਾ ਲਓ ਵੀ ਅਸੀਂ ਠੀਕ ਆ ਵੀ ਜਿਨ੍ਹਾਂ ਨੂੰ ਅਸੀਂ ਭੰਡਦੇ ਰਹੇ ਹਾਂ, ਜਾਂ ਅਕਾਲੀ ਜਾਂ ਕਾਂਗਰਸੀ, ਅਸਲ 'ਚ ਸਾਡਾ ਉਹਨਾਂ ਨੇ ਸਾਥ ਦਿੱਤਾ। ਉਹਨਾਂ ਨੇ ਫਿਰ ਵੀ ਸਾਨੂੰ ਇੱਕ ਡਿੱਗੇ ਹੋਇਆਂ ਨੂੰ ਫਿਰ ਗਲ ਨਾਲ ਲਾਇਆ ਵੀ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਠੀਕ ਹੈ ਉਹਨਾਂ ਦਾ ਪ੍ਰਚਾਰ ਕੀਤਾ, ਜੇ ਤੁਹਾਡੇ ਨਾਲ ਕੋਈ ਮਾੜੀ ਗੱਲ ਹੁੰਦੀ। ਇਹ ਤਾਂ ਚਲੋ ਹੁਣ ਐਫ ਆਈ ਆਰ ਦੀ ਗੱਲ ਹੈ, ਇਹ ਤੋਂ ਪਹਿਲਾਂ ਵੀ ਜਿਹੜਾ ਸਾਡੇ ਨਾਲ ਜੋ ਕੁਝ ਹੋਇਆ ਵਾਪਰਿਆ ਸੀ, ਉਹਦੇ ਵਿੱਚ ਸਾਡੇ ਵੀ ਉੱਥੋਂ ਦੇ ਐਮ ਪੀ ਸਾਹਿਬ ਨੇ ਜਾਂ ਜਿਹੜੇ ਆਪਣੇ ਅਕਾਲੀ ਦਲ ਦੇ ਜਾਂ ਕਾਂਗਰਸੀ, ਸਾਰਿਆਂ ਨੇ ਸਾਡਾ ਸਾਥ ਦਿੱਤਾ ਵੀ ਨਹੀਂ ਤੁਹਾਡੇ ਨਾਲ ਧੱਕਾ ਹੋਇਆ। ਤੇ ਬਾਕੀ ਜਿਨ੍ਹਾਂ ਤੋਂ ਉਮੀਦ ਸੀ, ਜਿਨ੍ਹਾਂ ਨੂੰ ਵੋਟਾਂ ਪਾਈਆਂ, ਉਹਨਾਂ ਨੇ ਕਸਰ ਨਹੀਂ ਕੋਈ ਛੱਡੀ ਵੀ ਇਹ ਇਹਨਾਂ ਦੀ ਆਵਾਜ਼ ਦਬਾਈ ਜਾਵੇ, ਇਹ ਨਾ ਸਾਡੇ ਅੱਗੇ ਬੋਲਣ, ਪਰ ਪੰਜਾਬ ਦੇ ਜਾਏ ਆ, ਜ਼ਰੂਰ ਬੋਲਾਂਗੇ।
ਧੰਨਵਾਦ ਬਾਈ। ਤਾਂ ਇਹ ਸਾਡੇ ਨਾਲ ਗੁਰਲਾਲ ਸਿੰਘ ਮਾਨ ਸਨ, ਜਿਨ੍ਹਾਂ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ। ਤਾਂ ਇੱਕ ਖੇਤੀਬਾੜੀ ਦਾ ਕਿੱਤਾ ਕਰਦੇ ਨੇ, ਨਾ ਤਾਂ ਕੋਈ ਪੱਤਰਕਾਰ ਨੇ, ਬਸ ਸਰਕਾਰ ਦੇ ਵੱਲੋਂ ਆਮ ਲੋਕਾਂ ਦੀ ਜ਼ੁਬਾਨ ਦਬਾਈ ਜਾ ਰਹੀ ਹੈ। ਲੋਕਾਂ ਦਾ ਇਹ ਹੈ ਕਿ ਸਾਨੂੰ ਸਵਾਲ ਨਾ ਕਰ, ਜੇਕਰ ਲੋਕ ਸਵਾਲ ਨਾ ਕਰਨਗੇ ਤਾਂ ਮਾਨ ਸਾਹਿਬ ਫਿਰ ਸਵਾਲ ਹੋਰ ਕੌਣ ਕਰੂਗਾ? ਪੱਤਰਕਾਰਾਂ ਦੀ ਆਵਾਜ਼ ਦਬਾਈ ਜਾ ਰਹੀ ਹੈ, ਆਮ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ ਹੈ, ਤੇ ਫਿਰ ਮਾਨ ਸਾਹਿਬ ਕੌਣ ਸਵਾਲ ਕਰੂਗਾ ਸਰਕਾਰ ਨੂੰ? ਸਰਕਾਰ ਨੂੰ ਸੱਤਾ ਦੇ ਵਿੱਚ ਲਿਆਉਣ ਵਾਲੇ ਵੀ ਇਹੀ ਲੋਕ ਨੇ ਜਿਨ੍ਹਾਂ ਨੇ ਤੁਹਾਡਾ ਪ੍ਰਚਾਰ ਕੀਤਾ, ਤੁਹਾਨੂੰ ਸੱਤਾ ਦੇ ਵਿੱਚ ਲੈ ਕੇ ਆਏ। ਕੀ ਹੁਣ ਇਹੀ ਲੋਕ ਤੁਹਾਨੂੰ ਮਾੜੇ ਲੱਗਦੇ ਨੇ? ਤਾਂ ਧੰਨਵਾਦ।